ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਅਤੇ ਇੱਕ ਗੱਭਣ ਤਿਆਰ। ਆਪਾਂ ਪਹੁੰਚੇ ਹਾਂ ਵੀਰ ਸਹਿਜਦੀਪ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਵੀਰ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਚਾਹੀਦੀ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਪਾਣੀ ਪੂਣੀ ਦਾ ਕਿਵੇਂ, ਲੱਥ ਗਿਆ?
ਪਾਣੀ ਪੂਣੀ ਵੀਰ ਜੀ ਲੱਥ ਗਿਆ ਜੀ, ਆਪਣੇ ਘਰੇ ਚਲੋ ਆਇਆ ਨਹੀਂ ਤੇ ਬਾਕੀ ਲਾਗੇ ਪਾਸੇ ਸਾਰੇ ਫਿਰ ਗਿਆ ਤੇ ਹੁਣ ਚਲੋ ਬਚਾਅ ਵਾ।
ਅੱਛਾ ਜੀ। ਨਹੀਂ, ਹੁਣ ਬੜਾ ਵਧੀਆ, ਸਾਰੇ ਰਾਹ ਖੁੱਲ ਗਏ ਆ। ਚਲੋ ਮਹਾਰਾਜ ਕਿਰਪਾ ਕਰੇ, ਚੜ੍ਹਦੀਆਂ ਕਲਾ 'ਚ ਰੱਖੇ।
ਹਾਂਜੀ ਹਾਂਜੀ, ਤਕਰੀਬਨ ਪਾਣੀ ਲੱਥ ਹੀ ਗਿਆ, ਪਰ ਵੀਰ ਜੀ ਇੱਕ ਚੜਿਆ ਬਹੁਤ ਹੀ ਪਾਣੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਹੁਤ ਜ਼ਿਆਦਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਨਾ, ਬੜਾ ਜ਼ਿਆਦਾ।
ਹਾਂਜੀ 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 ਹਾਂਜੀ, ਤੁਹਾਨੂੰ ਪਤਾ ਵੀ ਸਾਰੀ ਫਸਲ ਖਰਾਬ ਹੋ ਗਈ ਆ ਤੇ ਜੇ ਕਿਤੇ ਪੱਠਾ ਦਿੱਥਾ ਉਹ ਵੀ ਸਾਰਾ ਖਰਾਬ ਹੋ ਗਿਆ।
ਹਾਂਜੀ ਹਾਂਜੀ, ਸਭ ਕੁਝ ਜੀ ਘਰੋਂ ਬੇਘਰ ਹੋ ਗਏ ਲੋਕੀ।
ਹਾਂਜੀ ਹਾਂਜੀ ਵੀਰ ਜੀ, ਘਰੋਂ ਘਰ ਕਰ ਦਿੱਤੇ।
ਬਿਲਕੁਲ, ਬਹੁਤ ਜ਼ਿਆਦਾ ਅਸੀਂ ਤਾਂ ਕਹਿ ਸਕਦੇ ਹਾਂ ਮਾੜਾ ਜਿਹਨੂੰ ਹੋਇਆ ਨਾ, ਪੰਜਾਬ ਦੇ ਨਾਲ ਧੱਕਾ ਹੋਇਆ ਵਾ।
ਹਾਂਜੀ ਹਾਂਜੀ ਵੀਰ ਜੀ।
ਚਲੋ ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖਿਆ ਪੰਜਾਬ ਨੂੰ ਤੇ ਚੜ੍ਹਦੀਆਂ ਕਲਾ 'ਚ ਹੀ ਰਹੂਗਾ। ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ ਹਾਂਜੀ ਵੀਰ ਜੀ। ਨਾਂ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
ਫੋਨ ਨੰਬਰ ਵੀਰ ਜੀ ਆਪਣਾ ਪਚਾਨਵੇਂ ਜ਼ੀਰੋ ਸਤਾਰਾਂ ਤੇਤੀ ਨੌ ਸੌ ਅਠਾਰਾਂ।
ਠੀਕ ਆ ਬਾਈ ਜੀ। ਤੇ ਗੱਭਣ ਤੋਂ ਕਰੀਏ ਸ਼ੁਰੂਆਤ ਕਿ ਬਾਈ ਸੱਜਰ ਦਿਖਾਈਏ ਪਹਿਲਾਂ?
ਹਾਂਜੀ ਹਾਂਜੀ ਵੀਰ ਜੀ। ਇਹ ਸੱਦੇ ਤੋਂ ਕਰ ਲਓ ਵੀਰ ਜੀ।
ਠੀਕ ਆ ਬਾਈ, ਦੱਸਿਓ ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ ਸੂਆ ਸੂਈ ਦੂਜਾ।
ਅੱਛਾ ਜੀ।
ਹਾਂਜੀ, ਤੇ ਉਹਨਾਂ ਦੇ ਘਰ ਦੁੱਧ ਪਹਿਲਾਂ ਆਉਂਦੇ ਵੀ ਸੋਲਾਂ ਸਤਾਰਾਂ ਕਿਲੋ ਚੋਇਆ, ਤੇ ਹੁਣ ਇਸ ਟਾਈਮ ਜਿਹੜਾ ਬਿਲਕੁਲ ਹੈ, ਕਿਉਂਕਿ ਤੁਹਾਨੂੰ ਪਤਾ ਪੱਠਾ ਦੱਸਾ ਕਿਸੇ ਦਾ ਨਹੀਂ ਰਿਹਾ, ਤੇ ਬਾਰਾਂ ਕਿਲੋ ਦੁੱਧ ਆਪਾਂ ਬਣਾ ਕੇ ਦਵਾਂਗੇ।
ਠੀਕ ਆ। ਹਾਂਜੀ ਹਾਂਜੀ। ਅੱਛਾ ਜੀ।
ਵੀਰ ਭਰਾ ਕੋ ਲੀਟਰ ਮਾਰ ਲੇ ਤੇ ਵੀਰ ਭਰਾ ਕੋ ਕੰਡੇ ਤੇ ਮਿਲਦੇ ਆਪਣੇ।
ਠੀਕ ਆ ਬਾਈ, ਜਵਾਕ ਕੀ ਵੱਛੀ ਆ ਆਪਾਂ?
ਜਵਾਕ ਵੀ ਜੀ ਵੱਛੀ ਜੇ ਮਗਰ।
ਠੀਕ ਆ, ਫੀਮੇਲ ਕਾਫ ਆ ਗਿਆ ਬਾਈ ਆ, ਚੈੱਕ ਕਰ ਸਕਦੇ ਤੁਸੀਂ ਤੇ ਸ਼ਾਹੀ ਵਾਲ ਜਿਹਦੇ ਵਿੱਚ ਆ ਗਈ ਨਾ ਇਹ।
ਹਾਂਜੀ ਹਾਂਜੀ ਵੀਰ ਜੀ, ਸ਼ਾਹੀ ਵਾਲ ਕ੍ਰੋਸ ਹੈਗੀ ਜੀ।
ਠੀਕ ਆ ਠੀਕ ਆ, ਲਓ ਜੀ ਸ਼ਾਹੀ ਵਾਲ ਕ੍ਰਾਸ।
ਠੰਡੀ ਸੀਲ ਬਹੁਤ ਹੈ ਵੀਰ ਜੀ।
ਬਾਕੀ ਇਹਦੀ ਸਾਈਡ ਕੁਆਲਿਟੀ ਵੀ ਬਹੁਤ ਜ਼ਿਆਦਾ ਚੰਗੀ ਹੁੰਦੀ ਹੈ ਤੇ ਕੱਦ ਵਜਨ ਵੀ ਜਿਹੜਾ ਚੰਗਾ ਆ ਗਿਆ ਵਾ। ਚਲੋ ਕੋਈ ਬਾਕੀ ਚੰਗੀ ਸੇਵਾ ਕਰ ਲੂ ਤੇ ਦੁੱਧ ਚੰਗਾ ਕੱਢੀ ਜਾਊ। ਇਸ ਟਾਈਮ ਜਿਹੜਾ ਮੌਕੇ ਤੇ ਬਾਰਾਂ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ ਤੇ ਥਣ ਥੁਣ ਵੀ ਜਿਹੜਾ ਐਨ ਮੁੱਠੀਦਾਰ ਲੱਗਾ ਪਿਆ ਵਾ, ਕੱਲਾ ਕੱਲਾ ਥਣ।
ਥਣ ਵੀਰ ਜੀ ਬਹੁਤ ਚੰਗਾ ਲੱਗਾ ਵੱਛੀ ਨੂੰ।
ਬਈ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਟਾਈਮ ਵੀਰ ਜੀ ਇਹਨੂੰ ਹਫਤਾ ਹੋ ਗਿਆ ਜੀ।
ਅੱਛਾ ਜੀ, ਠੀਕ ਆ।
ਰੁਕ ਜਾ
ਲਓ ਜੀ, ਹਫ਼ਤੇ ਦੇ ਆਸ-ਪਾਸ ਅਜੇ ਟਾਈਮ ਹੋਇਆ ਵਾ, ਥੋੜਾ ਜਿਹਾ ਚਲੋ ਜਵਾਕ ਦਾ ਕਰਦੀ ਆ।
ਲੈ ਜਾਓ, ਲੈ ਜਾਓ, ਲੈ ਜਾਓ। ਬੱਚੇ ਦਾ ਪਤਾ
ਸੱਚੀ ਥੱਲੇ ਭੰਡਾਂ ਪਈਆਂ ਕਰਮਾਂ ਵਾਲੀ ਨੇ। ਚਲੋ ਕੋਈ ਚੰਗੀ ਸਾਂਭ ਵਾਲਾ ਲਾਜੂ ਭਰਾ ਤੇ ਚੰਗਾ ਦੁੱਧ ਕੱਢੀ ਜਾਊ।
ਬਾਕੀ ਵੀਰ ਜੀ ਠੰਡੀ ਸੀਲ ਬਹੁਤ ਆ, ਠੰਡੀ ਸੀਲ ਤੇ ਚੈੱਕ ਕਰ ਸਕਦੇ ਹੋ ਤੁਸੀਂ।
ਥਾਣਾ ਦਾ ਸੈਟ। ਅੱਛਾ ਜੀ, ਲਓ ਜੀ, ਸੀਲਿੰਗਾਂ ਤੁਸੀਂ ਚੈੱਕ ਕਰ ਸਕਦੇ, ਬਾਕੀ ਡਰਦੀ ਆ ਥੋੜਾ ਜਿਹਾ, ਸਾਡੇ ਕੋਲ ਨਹੀਂ ਡਰੀ ਜਾਂਦੀ ਆ।
ਇੱਕ ਤੇ ਹੁੰਦਾ ਨਾ ਗਰਮ।
ਤੇ ਥਣ ਗੁੱਲ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਚਵਾਈ ਚੁਈ ਬਾਈ ਇੱਕ ਨੰਬਰ।
ਮੈਂ ਨਾ ਵੀਰ ਜੀ ਇੱਕ ਨੰਬਰ ਪੋਲੀ ਰੂ ਵਰਗੀ ਧਾਰ ਤੇ।
ਅੱਛਾ ਜੀ, ਇਹਦਾ ਬਾਈ ਜੀ ਮੁੱਲ ਫਿਰ?
ਹਾਂਜੀ ਹਾਂਜੀ ਵੀਰ ਜੀ। ਮੁੱਲ ਵੀਰ ਜੀ ਜਾਇਜ਼ ਹੀ ਕਰ ਦਈਏ, ਤੁਹਾਨੂੰ ਪਤਾ ਆਪਣੇ ਰੇਟ ਕਿਹੜੇ ਜ਼ਿਆਦੇ ਹੁੰਦੇ ਆ।
ਹਾਂਜੀ, ਬਿਲਕੁਲ ਬਿਲਕੁਲ ਜੀ।
ਮੁੱਲ ਵੀਰ ਜੀ ਇਹਦਾ ਕਰ ਦਈਏ ਪੰਤਾਲੀ ਹਜ਼ਾਰ ਰੁਪਈਆ।
ਅੱਛਾ ਜੀ, ਹਾਂ ਨਾ
ਹਾਂਜੀ, ਤੁਸੀਂ ਦੱਸ ਦਿਓ।
ਨਹੀਂ ਕਰ ਦਈਏ ਫਿਰ ਆਪਾਂ ਜਿਹੜੇ ਤਰਤਾਲੀ ਦੀ ਹੈਗੀ ਗੁੰਜਾਇਸ਼ ਕੋਈ?
ਤਰਤਾਲੀ ਹਜ਼ਾਰ ਵੀਰ ਜੀ ਦੇ ਦਈਏ। ਹਾਂਜੀ ਹਾਂਜੀ। ਜਾਇਜ਼ ਕਰ ਦਈਏ ਤੇ ਆਫਰ ਵੀ ਲਾ ਦਈਏ।
ਆਫਰ ਲਾਈਏ ਵੱਡੀ ਅੱਜ।
ਜੇ ਕਿ ਵੀਰ ਭਰਾ ਨੇ ਸਿੱਧੀ ਲੈਣੀ ਆ ਤੇ ਵੀਰ ਜੀ ਚਾਲੀ ਹਜ਼ਾਰ ਦੀ, ਤੇ ਜੇ ਸੌ ਕਿਲੋਮੀਟਰ ਦੀ ਪਹੁੰਚ ਫਿਰ ਬਤਾਲੀ ਹਜ਼ਾਰ ਦੀ,
ਹਾਂਜੀ। ਅੱਛਾ ਜੀ। ਠੀਕ ਹੈ। ਲਓ ਜੀ, ਸੌ ਕਿਲੋਮੀਟਰ ਪਹੁੰਚ ਦੇ ਵਿੱਚ ਬਤਾਲੀ ਹਜ਼ਾਰ ਦੀ, ਤੇ ਜੇ ਕਿਸੇ ਨੇ ਸਿੱਧੀ ਲੈਣੀ ਬਾਈ ਕਹਿੰਦਾ ਕਿ ਚਾਲੀ ਹਜ਼ਾਰ ਦੀ।
ਫਿਰ ਚਾਲੀ ਹਜ਼ਾਰ ਦੀ।
ਚਲੋ ਮੌਕੇ ਤੇ ਹੋਰ ਮਾਨਤਾਨ ਕਰ ਦੇ।
ਮੌ- ਮੌਕੇ ਦੇ ਵਿੱਚ ਹੀ ਮਾਨਤਾਨ ਕਰਦਾ, ਖੁੱਲਾ ਮਾਨਤਾਨ ਕਰਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਬਹੁਤ ਹੀ ਚੰਗੀ ਵੈੜ ਕ੍ਰਾਸ ਦੇ ਵਿੱਚ, ਫੈਟ ਕੁਆਲਿਟੀ ਵੀ ਚੰਗੀ ਆ, ਚੈੱਕ ਕਰ ਸਕਦੇ ਤੁਸੀਂ ਸੀਲੀਆਂ ਸੂਲੀਆਂ ਬਹੁਤ ਹੀ ਜ਼ਿਆਦਾ, ਤੇ ਥਣਾਂ ਦਾ ਸਾਈਜ਼ ਗਿਆ ਪਿਆ, ਐਨ ਗਿੱਠੋਂ ਬਾਹਰ ਲੱਗਾ ਪਿਆ ਕਰਮ ਵਾਲੀ ਨੂੰ।
ਹਾਂਜੀ ਹਾਂਜੀ। ਬਾਕੀ ਵੀਰ ਜੀ ਤੇ ਠੰਡੀ ਸੀਲ ਚੈੱਕ ਕਰ ਸਕਦੇ ਜੇ ਪਰਾਂ।
ਸਾਰੇ ਅਜੇ ਛੇ ਤੋਂ ਸੱਤ ਦਿਨ ਹੋਏ ਆ ਸੂਈ ਨੂੰ, ਬਹੁਤ ਹੀ ਜ਼ਿਆਦਾ ਅਡਰ ਕੁਆਲਿਟੀ ਚੰਗੀ ਹੈ। ਤੇ ਬਾਈ ਦੂਜੇ ਨੰਬਰ ਤੇ ਕਿੱਦਾਂ ਕੀ ਵੈੜ?
ਦੂਜੇ ਨੰਬਰ ਦੇ ਵਿੱਚ ਜੀ ਇਹ ਖੜੂ ਕੋਈ ਇੱਕ ਦੋ ਦਿਨ ਹੀ।
ਅੱਛਾ ਜੀ।
ਹਾਂਜੀ, ਦੋ ਤੋਂ ਤਿੰਨ ਦਿਨ ਬਸ, ਵੱਧ ਤੋਂ ਵੱਧ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਸੂਆ ਕਿੰਨਵਾਂ ਸੂਗੀ?
ਇਹ ਸੂਆ ਵਿੱਚ ਯਾਰ ਕੀ ਤੀਜਾ ਸੂਆ ਸੂਣੀ ਹੈ।
ਦੁੱਧ ਬਾਈ ਕਿੰਨਾ ਕੁ ਦਿੰਦੀ ਰਹੀ?
ਦੁੱਧ ਵਿੱਚ ਹੀ ਆਂਦੇ ਵੀ ਅਸੀਂ ਵੀਹ ਬਾਈ ਕਿਲੋ ਚੋਇਆ, ਐਰ ਕਿ ਉਹਨੇ ਪੰਜੀ ਕਿਹਾ ਆ।
ਅੱਛਾ ਜੀ। ਅੱਛਾ ਜੀ।
ਹਾਂਜੀ ਹਾਂਜੀ, ਪੰਜੀ ਕਿਲੋ ਕਿਹਾ ਉਹਨਾਂ ਨੇ।
ਠੀਕ ਹੈ। ਲਓ ਜੀ, ਵੀਹ ਤੋਂ ਬਾਈ ਲੀਟਰ ਜਿਹੜਾ ਦੁੱਧ ਪਿਛਲੇ ਸੂਏ ਭਰਿਆ ਵਾ ਕਰਮ ਵਾਲੀ ਨੇ।
ਬਾਕੀ ਵਿੱਚ ਤੁਸੀਂ ਵੇਖ ਸਕਦੇ ਚੰਗੀ ਤਿਆਰ ਹੋਣ ਲਈ ਥੱਲਿਓ।
ਚੱਡਾ ਚੱਡਾ ਜਿਹੜਾ ਬਹੁਤ ਹੀ ਚੰਗਾ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ। ਬਾਈ ਖੋਲ ਦੇ ਇਹਨੂੰ ਫਿਰ, ਖੋਲ ਕੇ ਵਿਖਾਈਏ। ਲਓ ਜੀ, ਬੋਦੀ ਵਾਲੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਕੱਦ ਕੁੱਦ ਇਹਦਾ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਤੇ ਇਹ ਢਿੱਲਾ ਢੋਲਾ ਵੀ ਕਾਫੀ ਆ ਹਵਾਨੇ ਦੇ, ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜੂਗੀ, ਤੇ ਉਹਨਾਂ ਅੱਗੇ ਨੂੰ ਤੇ ਉਹਨਾਂ ਪਿੱਛੇ ਨੂੰ ਕੱਢ ਜਾਣਾ ਕਰਮ ਵਾਲੀ ਨੇ ਥਣਾਂ ਦਾ।
ਵੀਰ ਜੀ ਜਿਹੜਾ ਵੈੜ ਵੀਰ ਖੜੂਗਾ ਨਾ, ਯਾਦ ਕਰੂਗਾ, ਗੱਲ ਉਹਨਾਂ ਕਹੀ ਸੀ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ, ਉਹਦੇ ਵੀ ਵੀਰ ਜੀ ਜਿਹੜਾ ਘਰੇ ਜਾਊਗਾ ਨਾ, ਉਹ ਯਾਦ ਕਰੂਗਾ ਵੀ ਕਿਸੇ ਵੀਰ ਨੇ, ਵੀਰ ਭਰਾ ਨੇ ਵੈੜ ਦਿੱਤੀ ਹੈ।
ਅੱਛਾ। ਠੀਕ ਹੈ, ਠੀਕ ਹੈ ਜੀ। ਇਹ ਇਹ ਵੀ ਬਾਈ ਕ੍ਰਾਸ 'ਚ ਆਉਂਦੀ ਆ ਆਪਦੀ।
ਹਾਂਜੀ ਹਾਂਜੀ ਵੀਰ ਜੀ, ਕ੍ਰੋਸ 'ਚ ਹੀ ਆ ਜਾਂਦੀ ਵੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਅਡਰ ਕੁਆਲਿਟੀ ਤੇ ਬਹੁਤ ਹੀ ਚੰਗੀ ਬਣਾਈ ਆ ਕਰਮ ਵਾਲੀ ਨੇ, ਤੇ ਸੂਣ ਤੱਕ ਜਿਹੜੀਆਂ ਪੰਡਾਂ ਹੀ ਪਾ ਜੂਗੀ ਕਰਮ ਵਾਲੀ। ਤੇ ਥਣਾਂ ਦਾ ਸਾਈਜ਼ ਆ ਤੁਹਾਨੂੰ ਲਾਗੇ ਤੁਹਾਨੂੰ ਚੈੱਕ ਕਰਾ ਦਿੰਦੇ ਆ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਵਾ।
ਤੇ ਠੰਡੀ ਸੀਲ ਜੀ ਇਹ ਵੀ ਬੜੀ ਹੈ, ਜਿਹੜੇ ਮਰਜ਼ੀ ਪਾਸੇ ਬਹੋ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਆ। ਲਓ ਜੀ, ਸੀਲੀਆਂ ਤੁਸੀਂ ਚੈੱਕ ਕਰੋ ਵੈੜ ਦੇ ਵਿੱਚ, ਤੇ ਸੂਆ ਤੀਸਰਾ ਸੂਗੀ ਕਰਮ ਵਾਲੀ। ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵੀ ਜੀ ਜਾਇਜ਼ ਹੀ ਕਰਦੇ ਆ, ਤੁਹਾਨੂੰ ਪਤਾ ਵੈੜ ਹੀ ਵੱਡੀ ਜੇ।
ਹਾਂਜੀ।
ਹਾਂਜੀ ਹਾਂਜੀ। ਤੇ ਆਹ ਇੱਕ ਮਿੰਟ ਢਿੱਲਾ ਪਾਣੀ ਵਿਖਾ ਦਿਓ, ਚੈੱਕ ਕਰਾ ਦਿਓ ਦੋਸਤੋ ਜੀ।
ਦਿਖਾਓ ਜੀ, ਦਿਖਾਓ।
ਵੇਖੋ,
ਲਓ ਬਾਈ ਜੀ, ਆ ਫੁੱਟ ਫੁੱਟ ਬਾਹਰ ਨੂੰ ਆ ਜਾਊਗੀ ਜਿੱਦਣ ਫੁੱਲ ਤਿਆਰ ਹੋ ਗਈ ਆ। ਢਿੱਲਾਂ ਜਿਹੜੀਆਂ ਸਾਰੀਆਂ ਕਵਰ।
ਮੈਂ ਨਾ ਵੀਰ ਜੀ ਉਹਨੇ ਇੱਕ ਗੱਲ ਕਹੀ ਆ ਵੀ ਜਦੋਂ ਸੂਗੀ ਨਾ, ਉਦੋਂ ਤੁਹਾਨੂੰ ਥੋੜੀ ਬਾਹਲੀ ਚੋਣੀ ਪਊਗੀ ਵੈੜ।
ਹਾਂਜੀ। ਅੱਛਾ ਜੀ, ਇੰਨੀ ਬਣ ਜਾਂਦੀ ਆ।
ਹਾਂਜੀ, ਇੰਨੀ ਵੀਰ ਜੀ ਉਹਨਾਂ ਕਿਹਾ ਵੀ ਬਣ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਦੁੱਧ ਦਾ ਡਰਾਮੀ ਜੇ, ਬਾਕੀ ਜਿਹੜਾ ਵੀਰ ਭਰਾ ਮੇਲਾ ਲੁੱਟ ਲੂ, ਮੇਲਾ ਹੀ ਹਿਸਾਬ ਨਾਲ। ਬਾਈ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਜਾਇਜ਼ ਹੀ ਕਰ ਦਈਏ, ਜਾਇਜ਼ ਮਿਲੀ ਜਾਇਜ਼ ਹੀ ਦੇ ਦਈਏ।
ਹਾਂਜੀ। ਬਿਲਕੁਲ ਬਿਲਕੁਲ ਜੀ।
ਮੁੱਲ ਵੀਰ ਜੀ ਪੈਂਹਠ ਹਜ਼ਾਰ ਰੁਪਏ ਕਰ ਦਈਏ।
ਅੱਛਾ ਜੀ।
ਹਾਂਜੀ।
ਤੇ ਹਾਂ ਨਾ?
ਹਾਂ ਨਾ ਕਰ ਦਈਏ।
ਹਾਂਜੀ।
ਸੱਠ ਹਜ਼ਾਰ ਵੀਰ ਜੀ ਸਿੱਧੀ ਦਾ, ਤੇ ਬਾਹਠ ਹਜ਼ਾਰ ਚ ਸੌ ਕਿਲੋਮੀਟਰ ਦੀ ਪਹੁੰਚ, ਤੇ ਮਾਨਤਾਨ ਫੇਰ ਖੁੱਲਾ ਹੋ ਜਾਊਗਾ।
ਅੱਛਾ ਜੀ। ਅੱਛਾ ਜੀ। ਠੀਕ ਹੈ। ਲਓ ਜੀ, ਮਾਨ ਤਾਂ ਜਿਹੜਾ ਮੌਕੇ ਤੇ ਬਾਈ ਕਹਿੰਦਾ ਕਿ ਖੁੱਲਾ ਹੀ ਕਰਾਂਗੇ, ਸੱਠ ਹਜ਼ਾਰ ਦੇ ਵਿੱਚ ਸਪੈਸ਼ਲ ਉਤਰਾ ਸਿੱਧੀ, ਤੇ ਜੇ ਕਿਸੇ ਨੇ ਪਹੁੰਚ ਕਰਾਉਣੀ ਹੈ ਫਿਰ ਬਾਹਠ ਹਜ਼ਾਰ ਦੀ। ਤੇ ਰੇਟ ਬਾਈ ਦੇ ਤੁਹਾਨੂੰ ਪਤਾ ਕਿ ਬਿਲਕੁਲ ਛੋਟੇ ਛੋਟੇ ਹੁੰਦੇ ਤੇ ਵਹਿੜਾਂ ਚੰਗੀਆਂ ਬਾਈ ਦੇ ਕੋਲ। ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਜਿਹੜੇ ਵੀਰ ਭਰਾ ਨੇ ਕੋਈ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।